ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹਲਾ ਪੰਜਵਾਂ। ਭਲਕੇ ਉਠ ਪਫੋਲੀਐ ਬਿਨ ਬੁੱਝੇ ਮੁਗਧ ਅਜਾਣ। ਸੋ ਪ੍ਰਭ ਚਿਤ ਨਾ ਆਇਓ ਛੁਟੈਗੀ ਬੇਬਾਣ। ਸਤਿਗੁਰ ਸੇਤੀ ਚਿਤ ਲਾਇ ਸਦਾ ਸਦਾ ਰੰਗ ਮਾਣ। ਪ੍ਰਾਣੀ ਤੂੰ ਆਇਆ ਲਾਹਾ ਲੈਣ। ਲੱਗਾ ਕਿਤ ਕੁਪਖੜੇ ਸਭ ਮੁਕਦੀ ਚੱਲੀ ਰੈਣ। ਰਹਾਉ। ਕੁਦਮ ਕਰੇ ਪਸ਼ ਪੰਖੀਆਂ ਦਿਸੈ ਨਾਹੀ ਕਾਲ। ਓਤੈ ਸਾਥ ਮਾਨੁਖ ਹੈ ਫਾਥਾ ਮਾਇਆ ਜਾਲ। ਮੁਕਤੇ ਸੇਈ ਭਾਲੀਐ ਜੇ ਸੱਚਾ ਨਾਮ ਸਮਾਲ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹਿ। ਜਿੱਥੈ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹਿ। ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਹਿ। ਕੋਈ ਰਖ ਨਾ ਸਕਈ ਦੂਜਾ ਕੋ ਨਾ ਦਿਖਾਏ। ਚਾਰੇ ਕੁੰਡਾਂ ਭਾਲ ਕੈ ਆਏ ਪਿਆ ਸ਼ਰਣਾਇ। ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨੇਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕੇ ਗੁਰ ਸ਼ਬਦਾਂ ਦੀ ਵਿਚਾਰ ਸਾਂਝੀ ਕਰਦੇ ਹਾਂ।
Shri Guru Granth Sahib Maharaj ji ਦੇ ਪਾਵਨ ਸ਼ਬਦਾਂ ਨੂੰ ਲੜੀ ਦੇ ਵਿੱਚ ਪਰੋ ਕੇ ਲੜੀਵਾਰ ਸ਼ਬਦ ਵਿਚਾਰ ਕਥਾ ਕਰਦਿਆਂ ਅੱਜ ਜਿਸ ਸ਼ਬਦ ਦਾ ਆਪ ਜੀ ਨੇ ਪਾਠ ਸੁਣਿਆ ਹੈ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਿਆ ਹੋਇਆ ਹੈ। ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 43 ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਨ। ਗੁਰ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰ ਫਤਿਹ ਦੀ ਸਾਂਝ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੇ ਰਹਾਉ ਦੇ ਬੰਦ ਵਿੱਚ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਰਹਾਉ। ਗੁਰੂ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸਾਨੂੰ ਯਾਦ ਕਰਾਉਂਦੇ ਨੇ ਪ੍ਰਾਣੀ। ਇੱਥੇ ਪ੍ਰਾਣੀ ਦਾ ਅਰਥ ਮਨੁੱਖ ਲੈਣਾ ਹੈ। ਵੈਸੇ ਤੇ ਜਿੰਨੇ ਵੀ ਜੀਵ ਨੇ, ਸਾਰਿਆਂ ਨੂੰ ਇੱਥੇ ਪ੍ਰਾਣੀ ਕਿਹਾ ਜਾ ਸਕਦਾ ਹੈ, ਲੇਕਿਨ ਇੱਥੇ ਕਿਉਂਕਿ ਪ੍ਰਾਣੀ ਪ੍ਰਾਣਾਂ ਨਾਲ ਸੰਬੰਧ ਰੱਖਦਾ ਹੈ, ਹਰੇਕ ਦੇ ਵਿੱਚ ਪ੍ਰਾਣ ਨੇ। ਸਤਿਗੁਰੂ ਕਹਿੰਦੇ ਨੇ, ਐ ਇਨਸਾਨ, ਐ ਮਨੁੱਖ, ਇਸ ਜਗਤ ਤੇ ਤੇਰੇ ਆਉਣ ਦਾ ਪ੍ਰਯੋਜਨ ਹੈ ਲਾਹਾ ਲੈਣਾ। ਲਾਹਾ ਕਾਹਦਾ ਲੈਣਾ ਹੈ? ਇਹਨਾਂ ਸੁਆਸਾਂ ਦਾ। ਇਹ ਜਿਹੜੇ ਸੁਆਸ ਵਾਹਿਗੁਰੂ ਨੇ ਦਿੱਤੇ ਨੇ ਨਾ, ਇਹਨਾਂ ਦਾ ਲਾਹਾ ਲੈਣਾ। ਇਹਨਾਂ ਦਾ ਲਾਹਾ ਕਿੱਦਾਂ ਲਿਆ ਜਾ ਸਕਦਾ ਹੈ? ਵਾਹਿਗੁਰੂ ਦਾ ਨਾਮ ਜਪ ਕੇ, ਸ਼ੁਭ ਕਰਮ ਕਰਕੇ ਇਹਨਾਂ ਨੂੰ, ਸੁਆਸਾਂ ਨੂੰ ਸਫਲਿਆਂ ਕੀਤਾ ਜਾ ਸਕਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਕੁਦਰਤੀ ਗੱਲ ਹੈ, ਅਸੀਂ ਜਿਸ ਕੰਮ ਨੂੰ ਕਰਨ ਆਏ ਹੋਈਏ, ਉਹੀ ਕੰਮ ਸਾਨੂੰ ਕਰਨਾ ਚਾਹੀਦਾ। ਜੇ ਅਸੀਂ ਬਹੁਤ ਲੰਬੀ ਵਾਟ ਤੈਅ ਕਰਕੇ ਆਏ ਹੋਈਏ ਤੇ ਉੱਥੇ ਆ ਕੇ ਫੇਰ ਅਸੀਂ ਕੁਝ ਨਾ ਕਰੀਏ ਤੇ ਫਿਰ ਆਇਆਂ ਦਾ ਫਾਇਦਾ ਕੀ ਹੈ?
ਸਤਿਗੁਰੂ ਪਾਤਸ਼ਾਹ ਕਹਿੰਦੇ, ਅਸੀਂ ਆਏ ਤਾਂ ਲਾਹਾ ਲੈਣ ਸੀ ਨਾਮ ਦਾ, ਲੇਕਿਨ ਕਰ ਕੁਝ ਹੋਰ ਰਹੇ ਹਾਂ। ਇਸ ਲਈ ਗੁਰੂ ਸਾਹਿਬ ਨੇ ਯਾਦ ਕਰਾਇਆ ਹੈ, ਜਾਂ ਕੋ ਆਏ ਸੋਈ ਬਿਹਜ, ਜੋ ਕਰਨ ਵਾਸਤੇ ਆਏ ਹੋ ਉਹੀ ਕਰੋ। ਸਤਿਗੁਰੂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿੱਥੇ ਇਹ ਬਚਨ ਕਹੇ ਨੇ ਨਾ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਸਤਿਗੁਰੂ ਮਹਾਰਾਜ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਹਾ ਹੈ ਆਸਾ ਕੀ ਵਾਰ ਦੇ ਵਿੱਚ, ਵਿੱਚ ਦੁਨੀਆ ਕਾਹੇ ਆਇਆ। ਤੈਨੂੰ ਪਤਾ ਹੈ ਕਿ ਦੁਨੀਆ ਵਿੱਚ ਤੇਰੇ ਆਉਣ ਦਾ ਮਨੋਰਥ ਕੀ ਹੈ? ਅਸੀਂ ਰਹਿਰਾਸ ਪੜ੍ਹਦੇ ਹਾਂ, ਗੁਰੂ ਸਾਹਿਬ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਰਮਾਤਮਾ ਨੂੰ ਮਿਲਣ ਲਈ ਆਇਆ ਤੇ ਬਾਕੀ ਕੰਮਾਂ ਦੇ ਵਿੱਚ ਹੀ ਫਸ ਕੇ ਰਹਿ ਗਿਆ। ਇਸ ਲਈ ਅਵਰ ਕਾਜ ਤੇਰੇ ਕਿਤੈ ਨਾ ਕਾਮ। ਉਹ ਪਰਮਾਰਥ ਦੇ ਵਿੱਚ ਬਾਕੀ ਕੰਮ ਨਹੀਂ ਗਿਣੇ ਜਾਣੇ ਕਿ ਤੂੰ ਦੁਨੀਆ ਦੇ ਵਿੱਚ ਕੀ ਬਿਜ਼ਨਸ ਕਰਦਾ ਸੀ, ਜਾਂ ਤੂੰ ਨੌਕਰੀ ਕਰਦਾ ਸੀ, ਜਾਂ ਤੂੰ ਦੁਕਾਨਦਾਰੀ ਕਰਦਾ ਸੀ, ਜਾਂ ਤੂੰ ਵਪਾਰ ਕਰਦਾ ਸੀ। ਉੱਥੇ ਇਹਨਾਂ ਗੱਲਾਂ ਦਾ ਕੋਈ ਮੁੱਲ ਨਹੀਂ। ਉੱਥੇ ਸਿਰਫ ਇੱਕੋ ਹੀ ਗੱਲ ਪੁੱਛੀ ਜਾਣੀ ਹੈ ਕਿ ਤੂੰ ਨਾਮ ਜਪਿਆ, ਸ਼ੁਭ ਕੰਮ ਕੀਤਾ ਕੋਈ, ਬਸ ਇਹੀ ਲਾਹਾ ਹੈ। ਸਤਿਗੁਰੂ ਪਾਤਸ਼ਾਹ ਨੇ ਬਾਣੀ ਵਿੱਚ ਬਹੁਤ ਥਾਵਾਂ ਤੇ ਇਸ ਗੱਲ ਦਾ ਬਹੁਤ ਜ਼ੋਰ ਸ਼ੋਰ ਨਾਲ ਜ਼ਿਕਰ ਕੀਤਾ ਕਿ ਮਨੁੱਖ ਜੀਵਨ ਦਾ ਅਸਲ ਮਨੋਰਥ ਕੀ ਹੈ, ਕਰਨ ਕੀ ਆਇਆ ਹੈ। ਸਤਿਗੁਰੂ ਪਾਤਸ਼ਾਹ ਇਸ ਸ਼ਬਦ ਵਿੱਚ ਸਾਰਾ ਕੁਝ ਦੱਸਣਗੇ ਕੀ ਕਰਨ ਆਇਆ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਇੱਥੇ ਰੈਣ ਦਾ ਅਰਥ, ਜਿੱਥੇ ਅਸੀਂ ਰਾਤ ਕਰਦੇ ਹਾਂ, ਇੱਥੇ ਰੈਣ ਦਾ ਅਰਥ ਹੈ ਜ਼ਿੰਦਗੀ, ਇਹ ਜੀਵਨ ਦੀ ਰਾਤ, ਭਾਵ ਇਹ ਜੀਵਨ, ਇਹ ਪੂੰਜੀ ਸਵਾਸਾਂ ਦੀ ਮੁੱਕ ਰਹੀ ਹੈ ਇੱਕ ਇੱਕ ਕਰਕੇ। ਤੂੰ ਕਿਹੜੇ ਝੂਠੇ ਕੰਮਾਂ ਦੇ ਵਿੱਚ, ਕਿਹੜੇ ਮਾਇਆ ਦੇ ਮਨੋਰਥਾਂ ਦੇ ਪਿੱਛੇ ਭੱਜਿਆ ਫਿਰਦਾ ਹੈ? ਲੱਗਾ ਕਿਤ ਕੁਫੱਕੜੇ, ਐਵੇਂ ਹੀ ਝੂਠੀ ਮਾਇਆ ਪਿੱਛੇ ਲੱਗਾ ਹੋਇਆ ਕਿਉਂ? ਜ਼ਿੰਦਗੀ ਮੁੱਕ ਚੱਲੀ ਹੈ, ਮੁੱਕ ਜਾਣੀ ਹੈ। ਤੈਨੂੰ ਪਤਾ ਤੇਰੇ ਸਵਾਸਾਂ ਦੀ ਪੂੰਜੀ ਤੈਨੂੰ ਗਿਣ ਕੇ ਦਿੱਤੀ ਸੀ। ਸਤਿਗੁਰੂ ਨੇ ਬਾਣੀ ਵਿੱਚ ਲਿਖਿਆ, ਗਣ ਘਾਲੇ ਸਭ ਦਿਨਸ ਸਾਸ। ਤੇਰੇ ਅੰਦਰ ਇਹ ਸਵਾਸ ਗਿਣ ਕੇ ਪਾਏ ਨੇ, ਤੈਨੂੰ ਦਿਨ ਗਿਣ ਕੇ ਦਿੱਤੇ ਨੇ। ਇਸ ਲਈ ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਇਹ ਜੀਵਨ ਦੀ ਰਾਤ ਮੁੱਕ ਜਾਣੀ ਹੈ, ਪਰ ਤੂੰ ਸਮਝ ਨਹੀਂ ਰਿਹਾ ਤੂੰ ਕਰਦਾ ਕੀ ਹੈ। ਪੰਚਮ ਪਾਤਸ਼ਾਹ ਕਹਿੰਦੇ ਤੂੰ ਕਰਤੂਤਾਂ ਕੀ ਕਰਦਾ, ਭਾਵ ਤੇਰੀ ਕਰਨੀ ਕੀ ਹੈ, ਇਹ ਕੁਝ ਕਰਦਾ ਤੂੰ। ਭਲਕੇ ਉਠ ਪਪੋਲੀਐ ਬਿਨ ਬੁੱਝੇ ਮੁਗਧ ਅਜਾਣ। ਕਹਿੰਦੇ ਅਸੀਂ ਹਰ ਰੋਜ਼, ਭਲਕੇ ਦਾ ਅਰਥ ਇੱਥੇ ਅੰਮ੍ਰਿਤ ਵੇਲਾ ਹੈ, ਸਵੇਰ ਹੈ, ਦੂਸਰਾ ਦਿਨ ਹੈ, ਰੋਜ਼ ਰੋਜ਼ ਉੱਠਦੇ ਹਾਂ। ਕਹਿੰਦੇ ਰੋਜ਼ ਤੂੰ ਉੱਠ ਕੇ ਇਸ ਸਰੀਰ ਦੀ ਪਾਲਣਾ ਪੋਸ਼ਣਾ ਕਰਦਾ। ਪਪੋਲੀਏ ਦਾ ਭਾਵ ਪਾਲਣਾ ਹੈ, ਸਰੀਰ ਨੂੰ ਪਾਲਦੇ ਹੋ, ਇਹਨੂੰ ਸੰਭਾਲਦੇ ਹੋ, ਇਹਨੂੰ ਸਵਾਰਦੇ ਹੋ ਸਰੀਰ ਨੂੰ। ਅਸੀਂ ਰੋਜ਼ ਸਵੇਰ ਨੂੰ ਉੱਠਦੇ ਨਾ, ਜਦੋਂ ਵੀ ਅਸੀਂ ਉੱਠ ਕੇ ਆਪਣੇ ਸਰੀਰ ਨੂੰ ਸਵਾਰਦੇ ਹਾਂ, ਨਹਾਉਂਦੇ ਧੋਂਦੇ ਹਾਂ, ਫਿਰ ਅਸੀਂ ਦੇਖਦੇ ਹਾਂ ਕੱਪੜੇ ਪ੍ਰੈਸ ਕਰਕੇ ਪਾਈਏ, ਤੇ ਫਿਰ ਅਸੀਂ ਆਪਣੇ ਆਪ ਨੂੰ ਸਜਾਉਂਦੇ ਹਾਂ। ਫਿਰ ਆਪਣੇ ਵੱਲੋਂ ਹਰੇਕ ਬੰਦਾ ਕੋਸ਼ਿਸ਼ ਕਰਦਾ ਮੈਂ ਸੋਹਣੀ ਪੱਗ ਬੰਨ੍ਹਾਂ। ਔਰਤਾਂ ਆਪਣੇ ਆਪ ਨੂੰ ਸਵਾਰਦੀਆਂ ਨੇ, ਮਰਦ ਆਪਣੇ ਆਪ ਨੂੰ ਸਵਾਰਦੇ ਨੇ, ਸੋਹਣੇ ਕੱਪੜੇ ਪਾਉਂਦੇ ਨੇ। ਔਰ ਕਈ ਲੋਕ ਤੇ ਅਤਰ ਫਲੇਲ ਲਾਉਂਦੇ ਨੇ, ਸੁਗੰਧੀਆਂ ਲਾਉਂਦੇ ਨੇ। ਬਾਬਾ ਫਰੀਦ ਸਾਹਿਬ ਜੀ ਨੇ ਕੀ ਕਿਹਾ? ਕਹਿੰਦੇ ਜਿਹ ਸਿਰ ਰਚ ਰਚ ਬਾਂਧੈ ਪਾਗ, ਸੋ ਸਿਰ ਚੁੰਚ ਸਵਾਰੇ ਕਾਗ। ਕਹਿੰਦੇ ਨੇ ਇਹ ਸਿਰ ਤੇ ਤੂੰ ਬਹੁਤ ਸਜਾ ਸਜਾ ਕੇ ਦਸਤਾਰ ਬੰਨ੍ਹਦਾ, ਬੰਨ੍ਹਣੀ ਵੀ ਚਾਹੀਦੀ। ਉਹਨਾਂ ਨੇ ਦਸਤਾਰ ਬੰਨ੍ਹਣ ਤੋਂ ਕੋਈ ਰੋਕਿਆ ਨਹੀਂ, ਇਹਦੇ ਤੇ ਕਟਾਕਸ਼ ਨਹੀਂ ਕੀਤਾ ਕਿ ਦਸਤਾਰ ਕਿਉਂ ਬੰਨ੍ਹਦਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਸੋਹਣੀ ਦਸਤਾਰ ਬੰਨ੍ਹਣੀ ਚਾਹੀਦੀ।
ਇਹ ਸਿਆਣੇ ਆਖਦੇ ਨੇ, ਤਿੰਨਾਂ ਗੱਲਾਂ ਤੋਂ ਬੰਦਾ ਪਹਿਚਾਣਿਆ ਜਾਂਦਾ, ਦਸਤਾਰ ਤੋਂ, ਗੁਫਤਾਰ ਤੋਂ ਤੇ ਰਫਤਾਰ ਤੋਂ, ਕਿ ਉਹਦੀ ਦਸਤਾਰ ਕਿਹੋ ਜਿਹੀ ਹੈ ਤੇ ਉਹਦਾ ਰੋਹਬ ਬਣਦਾ ਕਿ ਨਹੀਂ ਬਣਦਾ, ਉਹਦੀ ਬੋਲਚਾਲ ਕਿਹੋ ਜਿਹੀ ਹੈ, ਗੁਫਤਾਰ, ਰਫਤਾਰ, ਉਹਦੇ ਚੱਲਣ ਦਾ ਢੰਗ ਕਿਹੜਾ ਹੈ। ਸਤਿਗੁਰੂ ਪਾਤਸ਼ਾਹ ਜੀ ਦੇ ਰਹਿਤਨਾਮਿਆਂ ਦੇ ਵਿੱਚ, ਜੋ ਗੁਰੂ ਕੇ ਸਿੱਖ ਨੇ ਉਹਨਾਂ ਨੇ ਰਹਿਤਨਾਮੇ ਲਿਖੇ ਨੇ, ਦਸਤਾਰ ਬਾਰੇ ਲਿਖਿਆ ਕਿ ਹਰ ਰੋਜ਼ ਬੰਦਾ ਸੋਹਣੀ ਦਸਤਾਰ ਸਜਾਵੇ। ਭਾਈ ਨੰਦ ਲਾਲ ਜੀ ਨੇ ਵੀ ਲਿਖਿਆ। ਉਹ ਕਹਿੰਦੇ ਨੇ ਕਿ ਹਰ ਰੋਜ਼ ਉੱਠ ਕੇ ਦਸਤਾਰ ਸਜਾਣੀ ਚਾਹੀਦੀ, ਬਹੁਤ ਸੋਹਣੀ ਸਜਾਣੀ ਚਾਹੀਦੀ ਤੇ ਦਾਤਣ ਵੀ ਰੋਜ਼ ਕਰਨੀ ਚਾਹੀਦੀ, ਭਾਵ ਦੰਦ ਸਾਫ਼ ਰੋਜ਼ ਕਰਨੇ ਚਾਹੀਦੇ। ਪਹਿਲਾਂ ਲੋਕ ਰੁੱਖ ਦੀਆਂ ਟਹਿਣੀਆਂ ਨੂੰ ਤੋੜ ਕੇ ਉਹਦੀ ਦਾਤਣ ਕਰਦੇ ਸੀ, ਹੁਣ ਅੱਜ ਦੇ ਸਮੇਂ ਵਿੱਚ ਬਰੱਸ਼ ਵਗੈਰਾ ਨਾਲ ਕਰਦੇ ਨੇ। ਇਸ ਲਈ ਜ਼ਿਕਰ ਕਰਦੇ ਨੇ ਕਿ ਇਹ ਜਿਹੜੀ ਸਿਰ ਦੇ ਉੱਤੇ ਤੂੰ ਦਸਤਾਰ ਸਜਾਉਂਦਾ ਹੈ ਬੜੀ ਰੂਹ ਰੂਹ ਨਾਲ, ਇਸ ਸਿਰ ਦੇ ਵਿੱਚ ਵਾਹਿਗੁਰੂ ਦੇ ਨਾਮ ਨੂੰ ਵੀ ਸਾਂਭ। ਇਸ ਸਿਰ ਦੇ ਵਿੱਚ, ਇਸ ਦਿਮਾਗ ਦੇ ਵਿੱਚ, ਇਸ ਸੁਰਤ ਦੇ ਵਿੱਚ ਉਹਨੂੰ ਵੀ ਟਿਕਾ ਕੇ ਰੱਖ। ਤੂੰ ਸਮਝਦਾ ਹੀ ਨਹੀਂ। ਸਰੀਰ ਨੂੰ ਪਾਲਦਾ ਹੈ, ਸਰੀਰ ਨੂੰ ਸੰਭਾਲਦਾ ਹੈ, ਸਰੀਰ ਦੇ ਵਿੱਚ ਵੱਸਦਾ ਪਰਮਾਤਮਾ ਦਾ ਨਾਮ ਉਹਨੂੰ ਨਹੀਂ ਜਾਣਦਾ। ਬਿਨ ਬੁੱਝੇ ਮੁਗਧ ਅਜਾਣ, ਸਮਝੇ ਤੋਂ ਬਿਨਾਂ ਤੂੰ ਮੂਰਖ ਹੈ, ਅਣਜਾਣ, ਮਹਾਮੂਰਖ ਬੰਦਾ ਹੈ ਜੇ ਆਪਣੇ ਪ੍ਰਯੋਜਨ ਨੂੰ ਨਹੀਂ ਸਮਝਿਆ। ਲਾਹਾ ਕਾਹਦਾ ਲੈਣਾ ਨਾ ਸਮਝਿਆ ਤਾਂ ਕਾਹਦਾ ਲਾਹਾ ਲੈਣਾ? ਸੋ ਪ੍ਰਭ ਚਿੱਤ ਨਾ ਆਇਓ ਛੁੱਟੈਗੀ ਬੇਵਾਣ। ਇਸ ਦੇਹ ਨੂੰ, ਇਸ ਸਰੀਰ ਨੂੰ ਜਿਹਨੂੰ ਪਾਲਦਾ, ਪਪੋਲਦਾ, ਭਾਵ ਪਾਲਦਾ, ਇਹਦੇ ਵਿੱਚ ਨਾਮ ਨਹੀਂ ਵਸਾਇਆ, ਇਹਦੇ ਅੰਦਰ ਨਾਮ ਨੂੰ ਨਹੀਂ ਸਾਂਭਿਆ, ਉਸ ਵਾਹਿਗੁਰੂ ਨੂੰ ਨਹੀਂ ਚੇਤੇ ਕੀਤਾ, ਤੇ ਇਹ ਦੇਹ ਜਿਹਦੇ ਲਈ ਇੰਨਾ ਕੁਛ ਕਰਦਾ, ਛੁੱਟੇਗੀ ਬੇਬਾਣ। ਇਹ ਜੰਗਲਾਂ 'ਚ, ਭਾਵ ਇਹ ਸ਼ਮਸ਼ਾਨ ਦੇ ਵਿੱਚ, ਇਹ ਮਸਾਣਾਂ ਵਿੱਚ ਇਹ ਦੇਹ ਜਾਣੀ, ਉੱਥੇ ਰਹਿ ਜਾਣੀ, ਕੋਈ ਵੀ ਨਹੀਂ ਨਾਲ ਹੋਣਾ, ਛੱਡ ਕੇ ਆ ਜਾਣਗੇ। ਮੁਸਲਮਾਨ ਦਬਾ ਕੇ ਆ ਜਾਂਦੇ ਨੇ, ਹਿੰਦੂ ਜਾਂ ਸਿੱਖ ਇਸ ਨੂੰ ਸਾੜ ਕੇ ਆ ਜਾਂਦੇ, ਉੱਥੇ ਰਹਿ ਜਾਣੀ ਆ ਦੇਹ।
ਸਤਿਗੁਰ ਸੇਤੀ ਚਿਤ ਲਾਏ। ਸਤਿਗੁਰੂ ਪਾਤਸ਼ਾਹ ਸਮਝਾਉਂਦੇ ਨੇ, ਇਦਾਂ ਕਰ ਤੂੰ ਸਤਿਗੁਰੂ ਨਾਲ ਚਿੱਤ ਜੋੜ, ਸਦਾ ਸਦਾ ਰੰਗ ਮਾਣ। ਵਾਹਿਗੁਰੂ ਦੇ ਨਾਲ ਚਿੱਤ ਜੋੜ ਕੇ ਹਮੇਸ਼ਾ ਵਾਹਿਗੁਰੂ ਦੇ ਨਾਮ ਦੇ ਰੰਗ ਦਾ ਆਨੰਦ ਮਾਣ, ਨਾਮ ਦਾ ਰੰਗ ਚੜ੍ਹਿਆ ਰਹੇਗਾ ਫਿਰ ਸਦਾ ਹੀ, ਜੀਵਨ ਦੇ ਵਿੱਚ ਵੀ ਤੇ ਜੀਵਨ ਤੋਂ ਬਾਅਦ ਵੀ ਸੁੱਖ ਲਏਗਾ, ਆਨੰਦ ਲਏਗਾ ਜੇ ਗੁਰੂ ਸਾਹਿਬ ਦੇ ਨਾਲ ਚਿੱਤ ਜੋੜੇਗਾ। ਫਿਰ ਤੇ ਹੀ ਤੇਰੀ ਦੇਹੀ ਦਾ ਵੀ ਸਤਿਕਾਰ ਹੋਵੇਗਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਪਰ ਤੂੰ ਇਦਾਂ ਕਰਦਾ ਨਹੀਂ, ਤੂੰ ਇਦਾਂ ਕਰਦਾ ਨਹੀਂ। ਕੀ ਕਰਦਾ? ਕੁਦਮ ਕਰੇ ਪਸ਼ ਪੰਖੀਆਂ ਦਿਸੈ ਨਾਹੀ ਕਾਲ। ਕਹਿੰਦੇ ਨੇ ਜਿਹੜੇ ਪਸ਼ੂ ਤੇ ਪੰਖੀ ਨੇ, ਪਸ਼ੂ ਪੰਛੀ, ਉਹਨਾਂ ਨੂੰ ਤਾਂ ਪਤਾ ਨਹੀਂ, ਉਹਨਾਂ ਨੂੰ ਥੋੜ੍ਹਾ ਪਤਾ ਕਿ ਜੀਵਨ ਦਾ ਮਨੋਰਥ ਕੀ ਹੈ, ਨਾਮ ਕੀ ਹੈ, ਅੰਮ੍ਰਿਤ ਕੀ ਹੈ, ਬਾਣੀ ਕੀ ਹੈ, ਉਹਨਾਂ ਨੂੰ ਥੋੜ੍ਹਾ ਪਤਾ ਹੈ, ਕਿਉਂਕਿ ਉਹਨਾਂ ਨੂੰ ਤਾਂ ਕੋਈ ਕਾਲ ਦਾ ਡਰ ਨਹੀਂ, ਪਸ਼ੂ ਪੰਖੀਆਂ ਨੂੰ ਤੇ ਕੋਈ ਮੌਤ ਦਾ ਡਰ ਨਹੀਂ, ਜਦੋਂ ਆ ਗਈ ਤਾਂ ਆ ਗਈ, ਉਹਨਾਂ ਦਾ ਕੋਈ ਡਰ ਨਹੀਂ, ਉਹਨਾਂ ਨੂੰ ਕੋਈ ਚਿੰਤਾ ਨਹੀਂ, ਉਹਨਾਂ ਨੂੰ ਕੋਈ ਫਿਕਰ ਨਹੀਂ। ਹਰ ਇੱਕ ਜੀਵ ਨੂੰ, ਹਰ ਇੱਕ ਜੰਤੂ ਨੂੰ ਉਹ ਆਪਣੀ ਕਰਮ ਭੂਮੀ ਤੇ ਕਰਮ ਭੋਗਦਾ ਪਿਆ, ਉਹਨੂੰ ਇਸ ਨਾਲ ਕੋਈ ਮਤਲਬ ਨਹੀਂ ਕਿ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਕਾਲ ਦਾ ਡਰ ਨਹੀਂ, ਉਹਨਾਂ ਨੂੰ ਕਾਲ ਦੇ ਬਾਰੇ ਜਾਣਕਾਰੀ ਨਹੀਂ ਕਿ ਅਸੀਂ ਮਰਨਾ ਜਾਂ ਨਹੀਂ ਮਰਨਾ। ਉਹ ਆਪਣੀ ਕਰਮ ਭੂਮੀ ਤੇ ਨੇ, ਉਹਨਾਂ ਨੇ ਜਨਮ ਮੁਤਾਬਕ ਕਰਮ ਕਰਨਾ ਹੈ। ਲੇਕਿਨ ਤੂੰ ਵੀ ਉਸੇ ਤਰ੍ਹਾਂ ਕਰੀ ਜਾਂਦਾ। ਉਹ ਤੈ ਸਾਥ ਮਨੁੱਖ ਹੈ ਫਾਥਾ ਮਾਇਆ ਜਾਲ। ਉਹ ਤਾਂ ਪਸ਼ੂ ਨੇ, ਉਹ ਤਾਂ ਪੰਛੀ ਨੇ, ਉਹਨਾਂ ਨੂੰ ਤਾਂ ਸਮਝ ਨਹੀਂ ਕੀ ਕਰਨਾ। ਤੂੰ ਤੇ ਪਸ਼ੂ ਪੰਛੀ ਨਹੀਂ ਨਾ, ਤੂੰ ਤੇ ਮਨੁੱਖ ਹੈ, ਤੈਨੂੰ ਤਾਂ ਇਸ ਗੱਲ ਦੀ ਸਮਝ ਹੈ, ਫਿਰ ਤੂੰ ਕਿਉਂ ਨਹੀਂ ਸਮਝਦਾ? ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਮਨੁੱਖ ਦਾ ਤੇ ਪਸ਼ੂ ਪੰਛੀਆਂ ਦਾ ਇੰਨਾ ਹੀ ਫਰਕ ਹੈ ਕਿ ਮਨੁੱਖ ਜੀਵਨ ਮਨੋਰਥ ਨੂੰ ਸਮਝਦਾ ਹੈ, ਪਸ਼ੂ ਪੰਖੀ ਜੀਵਨ ਮਨੋਰਥ ਨੂੰ ਨਹੀਂ ਸਮਝਦੇ।
ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਮਨੁੱਖ ਜਨਮ ਲੈ ਕੇ ਵੀ ਜੀਵਨ ਮਨੋਰਥ ਨੂੰ ਨਹੀਂ ਸਮਝਿਆ ਤੇ ਪਸ਼ੂ ਪੰਛੀਆਂ ਤਰ੍ਹਾਂ ਹੀ ਆਪਣੀ ਜ਼ਿੰਦਗੀ ਬਤੀਤ ਕਰਦਾ, ਉਹਨਾਂ ਦੀ ਵੀ ਕੁੱਲ ਚੱਲਦੀ ਹੈ ਨਾ, ਉਹਨਾਂ ਦੇ ਵੀ ਬੱਚੇ ਪੈਦਾ ਹੁੰਦੇ, ਉਹਨਾਂ ਵੀ ਖਾਂਦੇ ਨੇ, ਪਹਿਨਦੇ। ਜਿਹੜੇ ਪਸ਼ੂ ਨੇ ਉਹ ਵੀ ਖਾਂਦੇ ਨੇ ਤੇ ਉਹ ਵੀ ਜ਼ਿੰਦਗੀ ਹੰਢਾਉਂਦੇ ਨੇ, ਉਹਨਾਂ ਦੀ ਵੀ ਕੁੱਲ ਚੱਲਦੀ, ਉਹਨਾਂ ਦੇ ਵੀ ਬੱਚੇ ਪੈਦਾ ਹੁੰਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਤੂੰ ਨਹੀਂ ਨਾਮ ਨੂੰ ਸਮਝਿਆ, ਨਹੀਂ ਇਸ ਗੱਲ ਨੂੰ ਜਾਣਿਆ, ਫਿਰ ਤੇਰੇ ਨਾਲੋਂ ਪਸ਼ੂ ਚੰਗੇ। ਕਿੱਦਾਂ? ਗੁਰੂ ਨਾਨਕ ਨੂੰ ਪੁੱਛੋ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਕਹਿੰਦੇ ਨੇ ਪਸ਼ੂ ਚੰਗੇ, ਉਹਨਾਂ 'ਚ ਚੰਗਿਆਈਆਂ, ਉਹ ਘਾਹ ਪੱਠਾ ਖਾ ਕੇ ਚੰਗਾ ਕੰਮ ਕਰਦੇ ਨੇ, ਦੁੱਧ ਦਿੰਦੇ ਨੇ, ਉਹਨਾਂ ਦਾ ਤਾਂ ਗੋਹਾ ਵੀ ਕੰਮ ਆਉਂਦਾ, ਮਾਸ ਵੀ ਕੰਮ ਆਉਂਦਾ, ਹੱਡ ਵੀ ਕੰਮ ਆਉਂਦਾ ਮਰਿਆਂ ਦਾ। ਤੂੰ ਜਿਉਂਦਾ ਨਹੀਂ ਕਿਸੇ ਕੰਮ। ਬਾਬਾ ਕਬੀਰ ਸਾਹਿਬ ਜੀ ਦੇ ਬਹੁਤ ਕਮਾਲ ਦੇ ਬਚਨ ਨੇ। ਉਹ ਕਹਿੰਦੇ ਨੇ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ 10 ਕਾਜ ਸਵਾਰੇ। ਕਹਿੰਦੇ ਜੇ ਬੰਦੇ ਦੇ ਅੰਦਰੋਂ, ਇਨਸਾਨ ਦੇ ਅੰਦਰੋਂ ਇਨਸਾਨੀਅਤ ਮਰ ਗਈ, ਉਹ ਜਿਉਂਦਾ ਕਿਸੇ ਕੰਮ ਦਾ ਨਹੀਂ, ਉਹਦੇ ਨਾਲੋਂ ਮਰਿਆ ਪਸ਼ੂ ਚੰਗਾ। ਉਹਨਾਂ ਕਈ ਕੰਮ ਸੁਧਰਦੇ ਨੇ, ਇਹਦੇ ਜੀਂਦਾ ਜੀ ਕੇ ਵੀ ਕੁਛ ਨਹੀਂ ਕਰ ਰਿਹਾ। ਮੁਕਤੇ ਸੇਈ ਭਾਲੀਐ ਜੇ ਸੱਚਾ ਨਾਮ ਸਮਾਲ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਭਾਈ ਉਹੀ ਜੀਵਨ ਮੁਕਤ ਹੋ ਸਕਦੇ ਨੇ ਜਿਹੜੇ ਵਾਹਿਗੁਰੂ ਦੇ ਸਦਾ ਰਹਿਣ ਵਾਲੇ ਨਾਮ ਨੂੰ ਆਪਣੇ ਹਿਰਦੇ ਅੰਦਰ ਸੰਭਾਲ ਕੇ ਰੱਖਦੇ ਨੇ। ਪਰ ਤੂੰ ਕੀ ਕਰਦਾ? ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਕਹਿੰਦੇ ਜਿਹੜਾ ਘਰ ਇੱਥੇ ਹੀ ਰਹਿ ਜਾਣਾ, ਜਿਹੜੇ ਘਰ ਦੇ ਵਿੱਚ ਤੈਨੂੰ ਇੱਕ ਪਲ ਨਹੀਂ ਰੱਖਣਾ, ਆਖਰੀ ਸਾਹ ਤੱਕ ਇਹੀ ਸੋਚਦਾ ਵੀ ਇਹ ਦੂਜਿਆਂ ਨਾਲੋਂ ਵਧੀਆ ਬਣਾਉਣਾ, ਬਹੁਤ ਵਧੀਆ ਬਣਾਉਣਾ, ਲਾਣਾ ਪੈਸਾ। ਤੇ ਕਹਿੰਦੇ ਨੇ ਜਿਹੜਾ ਘਰ ਛੱਡ ਕੇ ਚਲੇ ਜਾਣਾ, ਉਸ ਘਰ ਤੇ ਪੂਰਾ ਜ਼ੋਰ ਲਾਇਆ ਦਿਨ ਰਾਤ। ਚਲੋ ਹਰੇਕ ਨੂੰ ਆਪਣਾ ਘਰ ਬਣਾਉਣਾ ਚਾਹੀਦਾ, ਪਸ਼ੂ ਪੰਛੀ ਵੀ ਬਣਾਉਂਦੇ ਨੇ ਆਪਣਾ ਘੋਂਸਲਾ, ਆਪਣਾ ਆਲਣਾ ਉਹ ਵੀ ਬਣਾਉਂਦੇ ਨੇ। ਲੇਕਿਨ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਨਾਮ ਨਾਲ ਤੇ ਜੁੜ, ਆਪਣੀ ਜ਼ਿੰਦਗੀ ਦਾ ਮਨੋਰਥ ਵੀ ਸਮਝ, ਘਰ ਵੀ ਬਣਾ ਧਰਮ ਦੀ ਕਿਰਤ ਨਾਲ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੈ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੇ। ਜਿਹੜਾ ਅਸਲ ਘਰ ਹੈ, ਜਿਸ ਘਰ ਵਿੱਚ ਜਾ ਕੇ ਪਹੁੰਚਣਾ ਹੈ, ਉਹਦੇ ਬਾਰੇ ਵੀ ਸੋਚਣਾ, ਉਹਦੇ ਬਾਰੇ ਵੀ ਸੋਚ, ਉਹਦੀ ਤੂੰ ਚਿੰਤਾ ਹੀ ਨਹੀਂ ਕਰਦਾ ਕਿ ਜਿੱਥੇ ਤੂੰ ਪਹੁੰਚਣਾ ਚਾਹੁੰਦਾ, ਜਿੱਥੇ ਤੇਰਾ ਪਹੁੰਚਣਾ ਮਨੋਰਥ ਹੈ ਜੀਵਨ ਦਾ, ਉਸ ਬਾਰੇ ਤੇ ਤੂੰ ਜਾਣਨ ਦਾ ਯਤਨ ਨਹੀਂ ਕੀਤਾ, ਉਹ ਤਾਂ ਸਵਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਏ। ਇਸ ਮਾਇਆ ਦੇ ਜਾਲ ਦੇ ਵਿੱਚ ਫਸੇ ਹੋਏ ਉਹੀ ਇਨਸਾਨ ਨਿਕਲ ਸਕਦੇ ਨੇ ਜਿਹੜੇ ਗੁਰੂ ਦੇ ਚਰਨ ਸ਼ਰਨ ਨਾਲ ਜੁੜਦੇ ਨੇ। ਗੁਰ ਕੀ ਪੈਰੀ ਪਾਹੇ, ਪੈਰੀ ਪਾਹੇ ਦਾ ਇਹ ਮਤਲਬ ਨਹੀਂ ਰੋਜ਼ ਆ ਕੇ 10-10 ਵਾਰੀ ਮੱਥਾ ਟੇਕ ਲਿਆ ਤੇ ਗੁਰੂ ਬਹੁਤ ਖੁਸ਼ ਹੋ ਗਿਆ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਕਈ ਲੋਕ ਇਹ ਸੋਚਦੇ ਨੇ ਅਸੀਂ 2 ਟਾਈਮ ਮੱਥਾ ਟੇਕਦੇ, ਕੋਈ ਸੋਚਦਾ ਇੱਕ ਟਾਈਮ ਟੇਕਦਾ, ਕੋਈ 3 ਟਾਈਮ ਵੀ ਆਉਂਦਾ ਹੋਏਗਾ, 4-5 ਟਾਈਮ ਵੀ ਆਉਂਦਾ ਹੋਏਗਾ। ਲੇਕਿਨ ਗੁਰੂ ਅਮਰਦਾਸ ਜੀ ਨੇ ਤੇ ਗੱਲ ਹੀ ਮੁਕਾ ਦਿੱਤੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇਕਰ ਬੰਦੇ ਨੂੰ ਗੁਰੂ ਦੇ ਬਚਨਾਂ ਨਾਲ ਪ੍ਰੀਤ ਪ੍ਰਤੀਤ ਨਹੀਂ ਬਣੀ ਤੇ ਭਾਵੇਂ 100 ਵਾਰੀ ਆ ਜਾਵੇ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੈ ਭਾਵੇਂ 100 ਗੇੜਾ ਆਵੋ ਜਾਓ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਗੁਰੂ ਦੀ ਪੈਰੀਂ ਪੈਣ ਦਾ ਮਤਲਬ ਇਹ ਹੈ ਗੁਰੂ ਦੀ ਆਖੀ ਗੱਲ ਵੀ ਮੰਨਣੀ। ਕੋਈ ਰੱਖ ਨਾ ਸਕਈ ਦੂਜਾ ਕੋ ਨਾ ਦਿਖਾਏ। ਭਾਈ ਇੱਥੇ ਗੁਰੂ ਤੋਂ ਬਿਨਾਂ ਕਿਸੇ ਹੋਰ ਨੇ ਬਚਾਣਾ ਨਹੀਂ, ਜਮ ਦੇ ਦੂਤਾਂ ਤੋਂ ਗੁਰੂ ਨੇ ਹੀ ਬਚਾਣਾ ਹੈ, ਕੋਈ ਹੋਰ ਨਹੀਂ ਬਚਾ ਸਕਦਾ। ਜੇ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਹੋਵਾਂਗੇ ਤਾਂ ਗੁਰੂ ਬਣਾਏਗਾ। ਹੁਣ ਕਹਿੰਦੇ ਨਾ, ਭੱਟਾਂ ਨੇ ਜ਼ਿਕਰ ਕੀਤਾ, ਰਬ ਕੇ ਸੁਤ ਕੋ ਤਿਨ ਤਰਾਸ ਕਹਾਂ ਜੋ ਚਰਨ ਗੁਰੂ ਚਿਤ ਲਾਵਤ ਹੈ। ਸਨਾਤਨ ਮਤ ਦੀ ਧਾਰਨਾ ਮੁਤਾਬਕ ਕਹਿੰਦੇ ਸੂਰਜ ਦਾ ਪੁੱਤਰ ਹੈ ਧਰਮਰਾਜ। ਕਹਿੰਦੇ ਉਹਦਾ ਡਰ ਕਿਸੇ ਨੂੰ ਕੀ ਹੋ ਸਕਦਾ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਵੇ, ਉਹਦਾ ਕੀ ਕਰੇਗਾ ਧਰਮਰਾਜ। ਵੈਸੇ ਸੂਰਜ ਦਾ ਦੂਸਰੇ ਪੁੱਤਰ ਦਾ ਵੀ ਜ਼ਿਕਰ ਆਉਂਦਾ ਸ਼ਨੀ, ਕਈ ਸ਼ਨੀ ਤੋਂ ਡਰੀ ਜਾਂਦੇ ਨੇ ਸਿੱਖ ਹੋ ਕੇ ਵੀ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਸ਼ਨੀ ਤੋਂ ਡਰਦੇ ਕਦੇ ਲੋਹਾ ਦਾਨ ਕਰਦੇ ਨੇ, ਕਦੇ ਮਾਂਹ ਦਾਨ ਕਰਦੇ ਨੇ, ਕਦੇ ਤੇਲ ਦਾਨ ਕਰਦੇ ਨੇ, ਬੜਾ ਕੁਛ ਦਾਨ ਕਰਦੇ ਨੇ ਕਿ ਸ਼ਨੀ ਤੋਂ ਬਚਾਅ ਹੋ ਜਾਏ, ਉਹ ਵੀ ਸੂਰਜ ਦਾ ਪੁੱਤ ਹੈ। ਤੇ ਹੁਣ ਧਰਮ ਰਾਏ ਦੀ ਗੱਲ ਇੱਥੇ ਕਰੀ ਹੈ ਗੱਲ, ਕਹਿੰਦੇ ਰਬ ਕੇ ਸੁਤ ਕੋ ਤਿਨ ਤਰਾਸ ਕਹਾਂ ਜਬ ਚਰਨ ਗੁਰੂ ਚਿਤ ਲਾਵਤ ਹੈ। ਕਿਉਂਕਿ ਕੋਈ ਰੱਖ ਨਾ ਸਕਈ ਦੂਜਾ ਕੋ ਨਾ ਦਿਖਾਏ, ਗੁਰੂ ਤੋਂ ਬਿਨਾਂ ਕੋਈ ਦੂਜਾ ਨਹੀਂ ਜਿਹੜਾ ਸਾਡੀ ਰੱਖਿਆ ਕਰ ਸਕੇ। ਚਾਰੇ ਕੁੰਡਾਂ ਭਾਲ ਕੈ ਆਏ ਪਿਆ ਸ਼ਰਣਾਇ। ਇਹ ਹੁਣ ਸਮਝ ਲਿਆ ਭਾਈ, ਹੁਣ ਚਾਰ ਕੁੰਟ ਦੈ ਦਿਸ ਭ੍ਰਮੇ ਥੱਕ ਆਏ ਪ੍ਰਭ ਕੀ ਸ਼ਾਮ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ 12 ਮਾਹ ਬਾਣੀ ਵਿੱਚ ਕਿਹਾ ਮਾਝ ਰਾਗ ਦੇ ਵਿੱਚ। ਹੁਣ ਇੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਥੱਕ ਕੇ ਹਾਰ ਕੇ ਹੁਣ ਗੁਰੂ ਦੀ ਸ਼ਰਨ ਵਿੱਚ ਆ ਪਿਆ। ਇਸ ਸ਼ਬਦ ਦੇ ਆਖਰੀ ਬੰਦ ਦੇ ਵਿੱਚ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਨਾਨਕ ਸੱਚੈ ਪਾਤਸ਼ਾਹ ਡੁੱਬਦਾ ਲਿਆ ਕਢਾਏ। ਜਦੋਂ ਕੋਈ ਗੁਰੂ ਦੀ ਸ਼ਰਨ ਵਿੱਚ ਆਉਂਦਾ ਤੇ ਵਿਕਾਰਾਂ ਦੀ ਗਰਤ ਦੇ ਵਿੱਚ, ਵਿਕਾਰਾਂ ਦੀ ਨਦੀ ਦੇ ਵਿੱਚ ਡੁੱਬਦੇ ਹੋਏ ਨੂੰ ਗੁਰੂ ਬਾਂਹ ਪਕੜ ਕੇ ਕੱਢ ਲੈਂਦਾ ਹੈ। ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ। ਗੁਰੂ ਇਸ ਤਰ੍ਹਾਂ, ਪਰਮਾਤਮਾ ਇਸ ਤਰ੍ਹਾਂ ਸਾਨੂੰ ਸੰਸਾਰ ਸਾਗਰ ਦੇ ਵਿੱਚੋਂ ਡੁੱਬਦਿਆਂ ਨੂੰ ਕੱਢ ਕੇ ਆਪਣੇ ਗਲ ਨਾਲ ਲਾ ਲੈਂਦੇ ਨੇ, ਨਾਮ ਬਾਣੀ ਨਾਲ ਜੋੜ ਕੇ ਜੀਵਨ ਸਫਲ ਕਰ ਦਿੰਦੇ ਨੇ। ਇਸ ਕਰਕੇ ਗੁਰੂ ਸਾਹਿਬ ਰਹਾਉ ਦੀ ਪੰਕਤੀ 'ਚ ਕਹਿੰਦੇ ਨੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਇਸ ਲਈ ਸਮਝੋ ਤੇ ਲਾਹਾ ਲਈਏ ਜੀਵਨ ਦਾ, ਨਾਮ ਬਾਣੀ ਨਾਲ ਜੁੜੀਏ, ਅੰਮ੍ਰਿਤ ਦੀ ਦਾਤ ਲਈਏ, ਚੜ੍ਹਦੀਆਂ ਕਲਾਂ ਵਾਲਾ ਜੀਵਨ ਗੁਰੂ ਸਾਹਿਬ ਆਪ ਬਖਸ਼ਣਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।